ਸਵਾਰੀਆਂ ਨਾਲ ਭਰੀ ਬੱਸ ਦੀ ਟਰੱਕ ਨਾਲ ਹੋਈ ਭਿਆਨਕ ਟੱਕਰ।
ਬੱਸ ਜਾ ਰਹੇ ਸੀ, ਉਹ ਡਿਵਾਈਡਰ ਤੋਂ ਦੂਸਰੀ ਸਾਈਡ ਤੋਂ ਆ ਕੇ ਟਰੱਕ ਜ਼ੋਰ ਨਾਲ ਬੱਸ 'ਚ ਵੱਜਿਆ।
ਮੌਕੇ ਤੇ ਮਚਿਆ ਚੀਕ ਚਿਹਾੜਾ।
हम लुधियाने से जा रहे थे रिम्ट यूनिवर्सिटी में। अचानक से बस में पता नहीं क्या हुआ, किसी बस से टकरा गई और हम सारे बहुत ज़्यादा चोट लग गई।
22 ਸਵਾਰੀਆਂ ਹੋਈਆਂ ਗੰਭੀਰ ਜ਼ਖਮੀ, ਨਹੀਂ ਦੇਖ ਹੁੰਦਾ ਸਵਾਰੀਆਂ ਦਾ ਹਾਲ।
ਐਕਸੀਡੈਂਟ ਹੋਇਆ ਬੱਸ ਤੇ ਕਈਆਂ ਦੇ ਟਰੱਕ ਦਾ ਪ੍ਰਿਸਟੀਨ ਮਾਲ ਦੇ ਕੋਲ, ਤੇ ਇਹਦੇ ਵਿੱਚ 22 ਪੇਸ਼ੈਂਟਸ ਆਏ ਆ ਸਾਡੇ ਕੋਲ ਜਿਹੜੇ ਇੰਜਰਡ ਹੈ।
ਵਾਹਨਾਂ ਦੇ ਉੱਡੇ ਪਰਖੱਚੇ।
ਅਸੀਂ ਬਿਲਕੁਲ ਸਹੀ ਤੇ ਡਰਾਈਵਰ ਬੱਸ ਸਲੋ ਵੀ ਚਲਾ ਰਿਹਾ ਸੀ, ਕੋਈ ਇੰਨੀ ਫਾਸਟ ਨਹੀਂ ਸੀ ਵੀ ਬਹੁਤ ਤੇਜ਼ ਭਜਾ ਕੇ ਲੈ ਕੇ ਜਾ ਰਿਹਾ, ਠੀਕ ਚਲਾ ਰਿਹਾ ਸੀ।
ਲੁਧਿਆਣਾ ਦੇ KHANNA ਨੈਸ਼ਨਲ ਹਾਈਵੇ ਦੇ ਕੋਲ ਇੱਕ ਵੱਡਾ ਹਾਦਸਾ ਵਾਪਰ ਗਿਆ। ਜੀ ਹਾਂ, ਤੁਹਾਨੂੰ ਦੱਸ ਦਈਏ, ਇੱਥੇ ਯਾਤਰੀਆਂ ਨਾਲ ਭਰੀ ਪੰਜਾਬ ਰੋਡਵੇਜ਼ ਬੱਸ ਦੀ ਟਰੱਕ ਦੇ ਨਾਲ ਟੱਕਰ ਹੋ ਗਈ। ਹਾਦਸੇ ਦੇ ਵਿੱਚ 22 ਤੋਂ ਵੱਧ ਯਾਤਰੀ ਜ਼ਖਮੀ ਹੋ ਗਏ। ਜ਼ਖਮੀਆਂ ਨੂੰ ਇਲਾਜ ਲਈ ਤੁਰੰਤ ਸਿਵਲ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ। ਰਿਪੋਰਟਾਂ ਅਨੁਸਾਰ ਬੱਸ ਲੁਧਿਆਣਾ ਤੋਂ ਪਟਿਆਲਾ ਜਾ ਰਹੀ ਸੀ। ਜ਼ਿਆਦਾਤਰ ਯਾਤਰੀ ਵਿਦਿਆਰਥੀ ਸਨ। ਇਹ ਹਾਦਸਾ ਉਸ ਸਮੇਂ ਵਾਪਰਿਆ ਜਦੋਂ ਇੱਕ ਤੇਜ਼ ਰਫ਼ਤਾਰ ਟਰੱਕ ਡਿਵਾਈਡਰ ਪਾਰ ਕਰਕੇ ਬੱਸ ਨਾਲ ਟਕਰਾ ਗਿਆ। ਸੂਚਨਾ ਮਿਲਦੇ ਹੀ ਪੁਲਿਸ, ਸੜਕ ਸੁਰੱਖਿਆ ਫੋਰਸ ਤੇ 108 ਐਂਬੂਲੈਂਸ ਕਰਮਚਾਰੀ ਮੌਕੇ ਤੇ ਪਹੁੰਚੇ। ਹਾਦਸੇ ਕਾਰਨ ਰਾਸ਼ਟਰੀ ਰਾਜਮਾਰਗ ਤੇ ਲੰਮਾ ਟ੍ਰੈਫਿਕ ਜਾਮ ਲੱਗ ਗਿਆ। ਟ੍ਰੈਫਿਕ ਪੁਲਿਸ ਮੌਕੇ ਤੇ ਪਹੁੰਚ ਗਈ ਅਤੇ ਆਵਾਜਾਈ ਨੂੰ ਬਹਾਲ ਕੀਤਾ ਗਿਆ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਵਾਹਨਾਂ ਦੇ ਪਰਖੱਚੇ ਉੜੇ ਦਿਖਾਈ ਦੇ ਰਹੇ ਨੇ ਅਤੇ ਸਵਾਰੀਆਂ ਦੇ ਵਿੱਚ ਵੀ ਚੀਕ ਚਿਹਾੜਾ ਮਚ ਜਾਂਦਾ ਹੈ ਅਤੇ ਜ਼ਖਮੀ ਸਵਾਰੀਆਂ ਨੂੰ ਤੁਰੰਤ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ, ਜਿੱਥੇ ਉਹਨਾਂ ਦਾ ਇਲਾਜ ਚੱਲ ਰਿਹਾ ਹੈ।
ਬੱਸ ਜਾ ਰਹੇ ਸੀ, ਉਹ ਡਿਵਾਈਡਰ ਤੋਂ ਦੂਸਰੀ ਸਾਈਡ ਤੋਂ ਆ ਕੇ ਟਰੱਕ ਜ਼ੋਰ ਨਾਲ ਬੱਸ 'ਚ ਵੱਜਿਆ।
ਤੁਸੀਂ ਕਿੱਥੋਂ ਦੀ ਕਿੱਥੇ ਜਾ ਰਹੇ ਸੀਗੇ?
ਅਸੀਂ ਸਰਹੰਦ ਜਾ ਰਹੇ ਸੀ, ਡਿਊਟੀ ਤੇ ਜਾ ਰਹੇ ਸੀ।
ਕਿੰਨੀਆਂ ਕੁ ਸਵਾਰੀਆਂ ਸੀਗੀਆਂ ਬੱਸ 'ਚ?
ਬੱਸ ਭਰੀ ਹੋਈ ਸੀ।
ਕਿਹੜੀ ਬੱਸ ਸੀਗੀ?
PRTC।
ਤੇ ਕਿੱਥੇ ਕੁ ਹੋਇਆ ਐਕਸੀਡੈਂਟ?
ਇਹ ਬੱਸ ਪੁਲ ਚੜ੍ਹਦੇ ਹੀ ਖੰਨੇ ਵਾਲਾ ਪੁਲ ਚੜ੍ਹਦੇ।
ਤੇ ਕੋਈ ਮੋਬਾਈਲ ਵਗੈਰਾ ਵੀ ਚੋਰੀ ਹੋਏ ਨੇ ਵਿੱਚ ਸਵਾਰੀਆਂ ਦੇ, ਪਤਾ ਲੱਗਾ?
I think ਹੋਏ ਹੋਣਗੇ ਕਿਉਂਕਿ ਵਿੱਚ ਲੋਕ ਚੜਿਆ ਹੋਇਆ।
ਕੋਈ ਹੋਇਆ ਏਦਾਂ ਦਾ ਰੌਲਾ ਪੈ ਰਿਹਾ?
ਬਿਹਤਰ ਹੈ, ਬਾਕੀ ਪਤਾ ਨਹੀਂ, ਕੁਝ ਵੀ ਆਈਡੀਆ ਨਹੀਂ। ਬਾਦਲੇ ਤੋਂ ਪਹਿਲਾਂ ਹੀ ਆ ਵੀ ਮੰਡੀ ਗੋਬਿੰਦਗੜ੍ਹ ਪਹੁੰਚੇ ਨਹੀਂ ਸੀ, ਪਹਿਲੇ ਹੀ ਸੀ।
ਕਿੱਦਾਂ ਸੀਗਾ ਟਰੱਕ, ਕਿੱਥੋਂ ਆਇਆ ਸੀ ਜਿਹੜਾ ਵੱਜਿਆ?
ਟਰੱਕ ਸਰਹੰਦ ਰੋਡ ਤੋਂ ਆ ਰਿਹਾ ਸੀ, ਖੰਨੇ ਨੂੰ ਜਾ ਰਿਹਾ ਸੀ।
ਤੇ ਤੁਸੀਂ ਸਹੀ ਸਾਈਡ ਤੇ ਜਾ ਰਹੇ ਸੀ?
ਅਸੀਂ ਬਿਲਕੁਲ ਸਹੀ ਤੇ ਡਰਾਈਵਰ ਬੱਸ ਸਲੋ ਵੀ ਚਲਾ ਰਿਹਾ ਸੀ, ਕੋਈ ਇੰਨੀ ਫਾਸਟ ਨਹੀਂ ਸੀ ਵੀ ਬਹੁਤ ਤੇਜ਼ ਭਜਾ ਕੇ ਲੈ ਕੇ ਜਾ ਰਿਹਾ, ਉਹ ਠੀਕ ਚਲਾ ਰਿਹਾ ਸੀ।
ਕਿੰਨੇ ਕੁ ਲੋਕਾਂ ਦੇ ਸੱਟਾਂ ਲੱਗੀਆਂ ਨੇ?
ਤਕਰੀਬਨ ਸਭ ਦੇ ਲੱਗੀ।
ਔਰਤਾਂ ਸੀਗੀਆਂ ਜ਼ਿਆਦਾ ਵਿੱਚ ਜਾਂ ਕੌਣ ਸੀਗੇ?
ਦੋਨੋਂ ਮਿਕਸ, ਲੇਡੀਜ਼, ਸਟੂਡੈਂਟ, ਸਕੂਲ ਦੇ ਬੱਚੇ।
ਕਿੰਨੀ ਕੁ ਸਵਾਰੀ ਸੀ?
ਹੋ ਗਿਆ ਅਰਾਊਂਡ 50 ਕਰੀਬ ਹੋਣਗੇ।
हम लुधियाने से जा रहे थे रिम्ट यूनिवर्सिटी में। अचानक से बस में पता नहीं क्या हुआ, किसी बस से टकरा गई और हम सारे बहुत ज़्यादा चोट लग गई।
कितने कितने लोग थे उसमें?
थे, पूरी बस भरी हुई थी।
कहाँ हुआ ये एक्सीडेंट?
खन्ने में।
तो किसका कसूर लगता है आपको, कौन लगा?
कसूर का तो नहीं पता, आगे पता नहीं, हम तो अंदर बैठे हुए थे।
बस के कंडक्टर।
क्या लगा उसमें?
नहीं, तो उनकी क्या गलती है? वो तो रेगुलर हमें ले जाते हैं, उसकी थोड़ी गलती है।
बस में क्या लगा?
पता नहीं, शायद ट्रक के साथ लड़ा है।
तो आप कॉलेज जा रहे थे?
हाँ जी।
तो कितने लोगों को चोट आई?
सारे मेरे फ्रेंड्स को चोट आई, इसका पूरा दांत सारा टूट गया, मेरी कमर में सीधी नहीं हो रही है।
ਐਕਸੀਡੈਂਟ ਹੋਇਆ ਬੱਸ ਤੇ ਕੀ ਕਹਿੰਦੇ ਟਰੱਕ ਦਾ ਪ੍ਰਿਸਟੀਨ ਮਾਲ ਦੇ ਕੋਲ, ਤੇ ਇਹਦੇ ਵਿੱਚ 22 ਪੇਸ਼ੈਂਟਸ ਆਏ ਆ ਸਾਡੇ ਕੋਲ ਜਿਹੜੇ ਇੰਜਰਡ ਹੈਗੇ। ਉਹਨਾਂ ਦੇ ਵਿੱਚੋਂ 21 ਕੀ ਕਹਿੰਦੇ ਟਰੀਟ ਹੋ ਗਿਆ ਤੇ 22 ਨੂੰ ਅਸੀਂ ਜਿਹੜਾ ਹੈਗਾ ਫਸਟ ਏਡ ਦੇ ਕੇ ਤੇ ਜਿਹੜਾ ਸੈਕਟਰ 32 ਚੰਡੀਗੜ੍ਹ ਰੈਫਰ ਕੀਤਾ, ਕਿਉਂਕਿ ਉਹਦੇ ਲਿਪ ਦੀ ਅਵਲਸ਼ਨ ਇੰਜਰੀ ਸੀ। ਮਤਲਬ ਮਾਈਨਰ ਜਿਹੀਆਂ ਇੰਜਰੀਜ਼ ਹੈ ਜਿਹੜੀਆਂ ਕਿ ਅੰਡਰ ਪ੍ਰੋਸੈਸ ਹੈ। ਕੁਝ ਤੇ ਐਕਸ-ਰੇਜ਼ ਕੀ ਕਹਿੰਦੇ ਕਰਵਾ ਰਹੇ ਹਾਂ, ਕੁਝ ਤੇ ਹੋਰ ਟੈਸਟ ਕਰਵਾ ਰਹੇ ਹਾਂ, but they are under control.